ਕਿੱਲਾ ਰਾਏਪੂਰ ਵਿੱਚ ਦੌੜ ਕੇ ਵੀ 골ਡ ਮੈਡਲ ਲੈ ਆਇਆ 75 ਸਾਲ ਦਾ ਸਰਬਜੀਤ ਸਿੰਘ लवली ਪ੍ਰੋਫੈਸ਼ਨਲ ਯੂਨੀਵਰਸਿਟੀ ਵੱਲੋਂ ਕਰਵਾਏ ਮੁਕਾਬਲਿਆਂ ਵਿੱਚ 4 골ਡ ਹੋਰ ਕੀਤੇ ਪ੍ਰਾਪਤ ਬਟਾਲਾ ਦੇ ਰਹਿਣ ਵਾਲਾ 75 ਵਰਿਆਂ ਦੇ ਵਿਯੁਰਗ ਸਰਬਜੀਤ ਸਿੰਘ ਕਿਸੇ ਨੌਜਵਾਨਾਂ ਵੱਲੋਂ ਘੱਟ ਨਹੀਂ ਹਨ ਸਰਬਜੀਤ ਸਿੰਘ ਅੱਜੇ ਤੋਂ ਆਪਣੀ ਉਮਰ ਦੇ ਖੇਡ ਮੁਕਾਬਲਿਆਂ ਵਿੱਚ ਦੌੜ ਕੇ ਝੰਡੇ ਗੱਡ ਰਹੇ ਹਨ ਬੀਤੇ ਦਿਨੀ ਕਿਲਾ ਰਾਏਪੁਰ ਦੀਆਂ ਖੇਡਾਂ ਵਿੱਚ 70 ਸਾਲ ਤੋਂ ਵੱਧ ਉਮਰ ਦੇ ਦੌੜ ਮੁਕਾਬਲਿਆਂ ਵਿੱਚ 골ਡ ਮੈਡਲ ਹਾਸਲ ਕੀਤਾ ਹੈ ਅਤੇ ਹੁਣ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਚ ਹੋਈ ਐਥਲੈਟਿਕਸ ਮੀਟ ਦੇ ਦੌਰਾਨ 1 2 ਨਹੀਂ ਬਲਕਿ 4 ਸੋਨੇ ਤਗਮੇ ਜਿੱਤ ਕੇ ਬਟਾਲੇ ਅਤੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੌਸ਼ਨ ਕੀਤਾ ਹੈ ਅਧਿਆਪਕ ਦੇ ਤੌਰ ਤੇ ਸੇਵਾਮੁਕਤ ਹੋਏ ਸਰਬਜੀਤ ਸਿੰਘ ਨੇ ਦੱਸਿਆ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮੁਕਾਬਲਿਆਂ ਵਿੱਚ ਉਹਨਾਂ ਨੇ 100, 200 ਤੇ 400 ਮੀਟਰ ਦੌੜਾਂ ਤੋਂ ਇਲਾਵਾ 300 ਮੀਟਰ ਹਰਡਲਸ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਉਹਨਾਂ ਦੀ ਇਸ ਉਮਰ ਵਿੱਚ ਵੀ ਦੌੜਨ ਦੀ ਕਾਬਲੀਅਤਦਾਰਾਜ ਇਹ ਹੈ ਕਿ ਉਹ ਹਰ ਰੋਜ਼ ਕੁਦਰਤੀ ਤਰੀਕੇ ਨਾਲ ਯੋਗਾ ਤੇ ਕਸਰਤ ਦੇ ਨਾਲ-ਨਾਲ ਸੈਰ ਵੀ ਕਰਦੇ ਹਨ ਅਤੇ ਦੌੜ ਵੀ ਲਗਾਉਂਦੇ ਹਨ ਆਪਣੀ ਖੁਰਾਕ ਦੇ ਬਾਰੇ ਸਰਜੀਤ ਸਿੰਘ ਦੱਸਦੇ ਹਨ ਕਿ ਉਹ ਕੁਝ ਸਪੈਸ਼ਲ ਨਹੀਂ ਖਾਂਦੇ ਬਲਕਿ ਦੁੱਧ ਡਰਾਈ ਫਰੂਟ ਅਤੇ ਕਾਲੇ ਪੁੱਜੇ ਛੋਲਿਆਂ ਦੀ ਜ਼ਿਆਦਾ ਵਰਤੋਂ ਕਰਦੇ ਹਨ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਰਜੀਤ ਸਿੰਘ ਕਾਲੋ ਆ ਜ ਨਿਊਲੀ ਜਿਹੜੇ ਜਿੱਤ ਕੇ ਆਏ ਆ ਇਹ ਜੀ ਇੱਕ ਤੇ ਕਿਲਾ ਲਾਇਪੁਰ ਜਿਸ ਤੱਕ ਲੁਧਿਆਣਾ ਮਿੰਨੀ 올림픽ਸ ਉੱਥੇ ਹੁੰਦੀਆਂ ਨੇ ਹਾਂਜੀ ਉਥੋਂ 75 ਪਲੱਸ ਦੇ ਵਿੱਚ ਮੈਂ 골ਡ ਮੈਡਲ ਜਿੱਤ ਕੇ ਵਾਪਸ ਆਇਆ ਇਹ ਏਜ ਗਰੁੱਪ ਦੇ ਹਿਸਾਬ ਨਾਲ ਉਥੇ ਕਰਦੇ ਨੇ ਹਾਂਜੀ ਜਿਸ ਤਰ੍ਹਾਂ ਸਾਡੇ ਉਹਨਾਂ ਨੇ ਇਹ 65 ਪਲੱਸ 70 ਪਲੱਸ 75 ਪਲੱਸ ਤੇ 80 ਪਲੱਸ ਚਾਰ ਚਾਰ ਗਰੁੱਪ ਜਿਹੜੇ ਸੀ ਉਹਨਾਂ ਲੈ ਗਏ ਪੰਜਾਬ ਪੰਜਾਬ ਹਰਿਆਣਾ ਹਮਾਚਲ ਜਿਹੜਾ ਮੰਦੀ ਆਵੇ ਉਹਨੂੰ ਮਿੰਨੀ 올림픽ਸ ਆਖਿਆ ਜਾਂਦਾ ਜਿਲ੍ਹਾ ਰਾਏਪੁਰ ਕੋਈ ਤੇ ਜਿੱਤੇ ਬਾਕੀ ਦੇ ਚਾਰ ਹਾਂ ਬਾਕੀ ਜਿਹੜੇ ਚਾਰ ਮੈਡਲ ਨੇ ਇਹ लवली ਯੂਨੀਵਰਸਿਟੀ ਇਹ ਆਪਣਾ ਜਲੰਧਰ ਇੱਥੇ ਹੋਈਆਂ ਨੇ ਮਾਸਟਰ ਸੈਟਿਕ ਐਸੋਸੀਏਸ਼ਨ ਵੱਲੋਂ ਤੇ ਉਹਦੇ ਵਿੱਚ ਮੈਂ ਚਾਰ ਮੈਡਲ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ ਤੇ ਇਹ ਕੋਈ ਵੱਡੀ ਗੱਲ ਨਹੀਂ ਸਿਰਫ ਆਪਣੇ ਆਪ ਨੂੰ ਮੇਨਟੇਨ ਰੱਖੋ ਨਸ਼ੇ ਤੋਂ ਦੂਰ ਰਹੋ ਰੋਜ਼ਾਨਾ ਪ੍ਰੈਕਟਿਸ ਕਰੋ ਤੇ ਕੋਈ ਵੀ ਮੰਜ਼ਿਲ ਜਿਹੜੀ ਆ ਉਹ ਸਰ ਹੋ ਸਕਦੀ ਆ ਮੈਂ ਰਿਟਾਇਰ ਹੋ ਕੇ ਤੇ ਇਹ ਸ਼ੁਰੂ ਕੀਤੀ ਸੀ ਤੇ ਹੁਣ ਤੱਕ ਮਤਲਬ ਢਾਈ ਤਿੰਨ 300 ਦੇ ਅਗੇਜ ਮੈਨੂੰ ਜਿਹੜੀ ਮੈਂ ਪ੍ਰਾਤ ਕਰ ਚੁੱਕਾ ਮੈਂ ਪ੍ਰਵਾਸ ਆ ਦੇ ਨਾਲ ਆ ਬਾਕੀ ਮੇਰੇ ਪ੍ਰਵਾਸ ਦਾ ਸਜੋਬ ਪੂਰਾ ਮੈਸੇਜ ਮੇਰੇ ਬਹੁਤ ਹੀ ਵਧੀਆ ਨੇ ਮਤਲਬ ਕਮੋਡੀਟ ਕਹ ਲਓ ਤੇ ਹਰ ਤਰ੍ਹਾਂ ਦਾ ਮਤਲਬ ਮੈਨੂੰ ਆਪਣਾ ਨਹੀਂ ਹੁੰਦਾ ਉਹਨਾਂ ਨੇ ਆਪਣੇ ਆਪ ਮੈਨੂੰ ਚੀਜ਼ ਜਿਹੜੀ ਉਹ ਵਹੀਆ ਕਰਾ ਦੇਣੀ ਆ ਭਾ ਲੋ ਟ੍ਰੇਨਿੰਗ ਜਿਵੇਂ ਕਰਦੇ ਟ੍ਰੇਨਿੰਗ ਮੈਂ ਸਵੇਰੇ 4:00 ਵਜੇ ਉੱਠ ਪੈਂਦਾ ਅੱਜਿੱਥੇ ਬੈਠੇ ਆ ਇੱਥੇ ਪਹਿਲਾਂ ਮੈਂ ਵਾਰਮ ਅਪ ਉਨਾ ਇੱਥੇ ਐਕਸਰਸ ਜੇ ਕਰਨਾ ਅੱਧਾ ਘੰਟਾ ਮੇਰੇ ਇੱਥੇ ਲੱਗ ਜਾਂਦਾ ਹੈ ਇਸ ਤੋਂ ਬਾਅਦ ਫਿਰ ਮੈਂ ਬਾਹਰ ਗਰਾਊਂਡ ਚਲੇ ਜਾਂਦਾ ਉਸ ਤੋਂ ਬਾਅਦ ਮਤਲਬ ਮੈਂ ਕੋਈ ਡੇਢ 2 ਘੰਟੇ ਡੇਢ ਵੀ ਲੱਗ ਜਾਂਦਾ 2 ਵੀ ਲੱਗ ਜਾਂਦੇ ਕਿਸੇ ਵੇਲੇ ਵੱਧ ਵੀ ਲੱਗ ਜਾਂਦੇ ਨੇ ਤੇ ਉਹ ਮੈਂ ਆਪਣੀ ਪ੍ਰੈਕਟਿਸ ਕਰਦਾ ਤੇ ਨਾਲ ਵਾਕ ਵਾਕ ਵੀ ਕਰ ਤੇਜ਼ ਸਪੀਡ ਦੇ ਨਾਲ ਸਪ੍ਰਿੰਟਾਂ ਲਾਉਣਾ ਮੈਂ 100 200 400 ਮੀਟਰ ਦੀ ਦੌੜ ਜਿਹੜੀ ਹੈ ਦੌੜਦਾ ਤੇ ਇਹਦੇ ਨਾਲ ਸਪੀਡ ਜਿਹੜੀ ਉਹ ਬਣਾਉਣੀ ਜ਼ਰੂਰੀ ਹੈ ਮੈਨੂੰ ਕਿਲਾ ਰਾਏਪੁਰ ਮੇਰੇ ਖਲ ਘੱਟੋ-ਕੱਟ ਵੀ 10-12 ਚੈਨਲ ਵਾਲੇ ਸੀ ਜਿੰਨਾਂ ਪਹਿਲਾਂ ਹੀ ਸਵਾਲ ਮੈਂ ਤੇ ਕਿਤੇ ਖਾਂਦੇ ਕੀ ਜੋ ਤੁਹਾਡੀ ਖਰਾਕ ਕੀ ਆ ਇਹ ਵੀ ਮੈਂ ਕੁਛ ਨਾ ਜੱਲਦਾ ਤੇ ਮੈਂ ਉਹਨਾਂ ਦੱਸਿਆ ਮੈਂ ਵੀ ਘਰ ਮੈਂ ਰੋਟੀ ਖਾਂਦੇ ਆ ਨਹੀਂ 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 ਰੋਟੀ ਨਹੀਂ ਖਾਂਦੇ ਇਹ ਰੋਟੀ ਤੋਂ ਇਲਾਵਾ ਦੱਸੋ ਚਲੋ ਫਿਰ ਮੈਂ ਦੱਸਿਆ ਉਹਨਾਂ ਨੂੰ ਵੀ ਮਤਲਬ ਸਵੇਰੇ ਕੋਈ ਦੁੱਧ ਪੀਦਾ ਆਂਡਾ ਵੀ ਇੱਕ ਤੋਂ ਖਾਈਦਾ ਗਿਰੀਆਂ ਥੋੜੀਆਂ ਖਾਈਦੀਆਂ ਨੇ ਸੌਗੀ ਦੇ ਵਿੱਚ ਪਿਓ ਕੇ ਖਾਈਦੀ ਆ ਗਰਮੀਆਂ ਦੇ ਵਿੱਚ ਛੋਲੇ ਪਿਓ ਕੇ ਸਿਰੇ ਉਹ ਖਾਈਦੇ ਨੇ ਮਤਲਬ ਅਖਰੋਟ ਖਾਈਦੇ ਆ ਉਹ ਵੀ ਭਿੰਦੀਦੇ ਆ ਮਤਲਬ ਖਰਾਕ ਪੱਖੋਂ ਕੋਈ ਗੱਲ ਨਹੀਂ ਗਈ ਦੁੱਧ ਰਜਾਨਾ ਪੀਣਾ ਸਵੇਰ ਉਹ ਵੀ ਇੰਡੀਆ ਕੀ ਦਿੱਤੇ ਕਿ ਬਾਣੀ ਦਿੱਤੇਗੇ ਤੁਹਾਨੂੰ ਇਹ ਮੈਂ ਜੀ ਨੈਸ਼ਨਲ ਤੱਕ ਹੀ ਗਿਆ ਬਾਹਰ ਮੈਂ ਇਸ ਕਰਕੇ ਨਹੀਂ ਗਿਆ ਕਿ ਸਰਕਾਰ ਦਾ ਕੋਈ ਸਹਿਯੋਗ ਨਹੀਂ ਸਾਨੂੰ ਟੋਟਲ ਖਰਚਾ ਆਪਣਾ ਕਰਨਾ ਪੈਂਦਾ ਤੇ ਨੈਸ਼ਨਲ ਲੱਗ ਜਾਂਦੇ ਆ ਮੈਂ ਬਾਹਰੋਂ ਵੀ ਮਤਲਬ ਜਿਹੜੀਆਂ ਮੇਰੀ ਇੱਥੇ ਪੀਛਣਾ ਨੇ ਮੈਂ ਉਹੋ ਹੀ ਉੱਥੋਂ ਲਿਆ ਸਕਦਾ ਪਰਿਆ ਖਰਚਾ ਬਹੁਤ ਜ਼ਿਆਦਾ ਤੇ ਲਿਆਉਣਾ ਦੇ ਕੰਮ ਮੈਡਰ ਆ ਇਹ ਵੀ ਤੁਹਾਨੂੰ ਪਤਾ ਹੀ ਮੈਡਰ ਤੇ ਲੱਖਾਂ ਰੁਪਏ ਬਾਹਰ ਜਾਣੇ ਲੱਗ ਜਾਂਦਾ ਪਰਵਾਰ ਚ ਕਿੰਨੀ ਕੀ ਖੁਸ਼ੀ ਮੈਡਰ ਲੈ ਕੇ ਹੁੰਦੇ ਪਰਵਾਰ ਤੇ ਮੇਰਾ ਸਾਰਾ ਖੁਸ਼ੀ ਹੈ ਜੀ ਮੇਰਾ ਮੋਬਾਈਲ ਪਰਿਆ ਮਤਲਬ ਕਮੈਂਟਸ ਆ ਕੇ ਦੂਜਾ ਤੀਜਾ ਆ ਕੇ ਕੀ ਕਹ ਰਾਇ ਸੀ ਕਿੰਨੇ ਕਿਲਕੀ ਦੀ ਦਰ ਦੇ ਵਿੱਚ ਕਹ ਰਾਇ ਹਾਂ ਤੇ ਪਹਿਲੇ ਹੋਈ ਜਾਂਦੇ ਉਹਨਾਂ ਪਹਿਲਾਂ ਪਤਾ ਲੱਗ ਜਾਂਦਾ ਵੀ ਬੱਚੇ ਪਹਿਲਾਂ ਪੁੱਛਦੇ ਆ ਦਾਦੀ ਜੀ ਮੈਲੇ ਲੱਗ ਗਿਆ ਨਾ ਹਾਂ ਉਸੇ ਦੱਸਦੀ ਤਾਂ ਵੀ ਮਤਲਬ ਇੰਨੀਆਂ ਹੋਈਆਂ ਨੇ ਤੇ ਮੈਂ ਇਹਨੇ ਜਿੱਤ ਚੁੱਕਣਾ ਮੇਰੇ ਦੋ ਬੇਟੇ ਐਸ ਵੇਲੇ ਕ੍ਰਿਕਟ ਅਕੈਡਮੀ ਜਾਂਦੇ ਆ ਪੁੱਤਰੇ ਮੇਰੇ ਕੀ ਕਹਿੰਦੇ ਤੁਸੀਂ ਨੌਜਵਾਨਾਂ ਤੇ ਨੌਜਵਾਨਾਂ ਨੂੰ ਮੈਂ ਕਹਿੰਦਾ ਜੀ ਇੱਕ ਤੇ ਇਹ ਜਿਹੜੀਆਂ ਗੀਮਾਂ ਨੇ ਨਾ ਮੈਂ 36 37 ਸਾਲ ਪੜਾਇਆ ਤੇ ਮੈਂ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਹਿਆ ਵੀ ਬੱਚੋ ਜਿਹੜਾ ਬੱਚਾ ਸਪੋਰਟਸ ਦੇ ਨਾਲ ਜੁੜ ਜੇਗਾ ਨਾ ਉਹਦੀ ਆਮ ਆਦਮੀ ਨੂੰ ਜ਼ਿੰਦਗੀ 15 ਤੋਂ 20 ਸਾਲ ਵੱਧ ਹੋਏ ਮੇਰੇ ਕੋ ਗਰੰਟੀ ਲੈ ਲਓ ਤੇ ਨਾਲ ਪੜਾਈ ਦੇ ਨਾਲ ਖੇਡਾਂ ਨੇ ਤੇ ਸੋਨੇ ਦਾ ਸੁਆਗਤ ਤੈਨੂੰ ਕਿਤੇ ਨਾ ਕਿਤੇ ਸਰਵਸ ਦੇ ਵਿੱਚ ਵੀ ਪੇ ਕਰੇਗੀ ਇਹ ਚੀਜ਼ ਤੇ ਇਹਨੂੰ ਅਪਣਾਓ ਤੇ ਬਾਕੀ ਨਸ਼ਾ ਜਿਹੜਾ ਜੇ ਇਹਨੂੰ ਬਿਲਕੁਲ ਮੈਂ ساری ਜ਼ਿੰਦਗੀ ਨਸ਼ਾ ਨਹੀਂ ਕੀਤਾ ਬੱਚਿਆਂ ਨੂੰ ਇਹੋ ਹੀ ਗਾਈਡ ਕਰਦਾ ਰਿਆਂ ਪਿੰ ਨਸ਼ੇ ਤੋਂ ਰੋ ਖਾਣਾ ਖਾਓ ਦੁੱਧ ਪੀਓ ਬਹੁਤ ਚੀਜ਼ਾਂ ਖਾਣ ਵਾਲੀਆਂ ਨੇ ਉਹਨਾਂ ਨੂੰ ਉਲਤਿਆਉਂਦੇ ਹੋ ਤੇ ਆਪਣੇ ਖੇਡਾਂ ਨਾਲ ਧਿਆਨ ਦੇ ਕੋਈ ਮਸਲਾ ਨਹੀਂ ਵੀ ਕੋਈ ਵੀ ਮਜਲ ਜਿਹੜੀ ਤੁਸੀਂ ਸਾਰ ਕਰ ਸਕਦੇ